ਕੌਣ ਹਲਿਆ? dulla bagga pind ਵਾਲਾ।
ਹਾਂ।
ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਕਬੱਡੀ ਦਾ ਮਹਾਨ ਰੇਡਰ dulla bagga pind Shahkot ਦੇ ਲਾਗੇ, ਜਿੱਥੋਂ ਦਾ ਮੰਗੀ ਬੱਗਿਆਂ ਵਾਲਾ ਇਹ ਦੁੱਲਾ, ਕਹਿੰਦੇ ਬੱਗਿਆਂ ਵਾਲਾ, ਦੁਨੀਆ ਦਾ ਕਬੱਡੀ ਦਾ ਅਨਮੋਲ ਹੀਰਾ, ਜਿਨ੍ਹਾਂ ਦਾ ਬਾਬਾ ਜੀ ਨਾਲ ਪੂਰਾ ਪਿਆਰ ਆ। ਆ ਕੌਣ ਆ ਗਿਆ ਦਰਸ਼ਕ ਵੀਰੋ? ਇੱਕ ਵਾਰੀ ਖਿੱਚ ਕੇ ਤਾੜੀਆਂ ਮਾਰ ਦਿਓ। ਸਾਡੇ ਬਾਬਾ ਜੀ ਨਾਲ ਪੂਰਾ ਪਿਆਰ ਹੈ, ਇਸ ਦਰਬਾਰ ਦਾ ਸੇਵਾਦਾਰ ਹੈ। ਇਹ ਆ dulla bagga pind ਵਾਲਾ, ਬਿਲਕੁਲ ਕਹਿੰਦੇ ਸ਼ਾਹਕੋਟ ਦੇ ਲਾਗੇ, ਕਹਿੰਦੇ ਜਿੱਥੋਂ ਦਾ ਮੰਗੀ ਬੱਗਿਆਂ ਵਾਲਾ, ਇਹ ਦੁੱਲਾ ਬੱਗਿਆਂ ਵਾਲਾ ਤੇ ਕਬੱਡੀ ਦਾ ਮਹਾਨ ਹੀਰਾ ਸਾਡੇ ਤੋਂ ਸਤਿਗੁਰਾਂ ਦੇ ਚਰਨਾਂ 'ਚ ਜਾ ਪੁੱਜਿਆ ਸੁਰਗਵਾਸੀ ਸੰਦੀਪ ਨੰਗਲ ਅੰਬੀਆਂ ਵਾਲਾ, ਉਸੇ ਇਲਾਕੇ ਦਾ ਆ ਦੁੱਲਾ ਕਹਿੰਦੇ ਗੱਭਰੂ ਇਸ ਸਮੇਂ ਮੈਦਾਨ ਦੇ ਵਿੱਚ।